ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤਕਰੀਬਨ ਬਾਈ ਕੋਲੇ ਹੈਗੇ ਆ ਬਾਈ 10 ਕੁ ਨਗ ਗਾਵਾਂ ਦੇ, ਸਾਰੀਆਂ ਹੀ ਬਾਈ ਕੋਲੇ ਗਾਵਾਂ ਚੰਗੀਆਂ ਨੇ। ਇਹਨਾਂ ਵਿੱਚੋਂ ਬਾਈ ਆ ਇੱਕ ਗਾਂ ਵਿਕਾਊ ਆ, ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਚੈਨ ਸਿੰਘ ਜੀ, ਐਡਰੈਸ ਕੋਠਾ ਗੁਰੂ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ। ਨੇੜੇ ਪਿੰਡ ਬਾਈ ਕਿਹੜਾ ਰਹਿ
ਨੇੜੇ ਭਗਤਾ ਭਾਈ ਕਾ ਸ਼ਹਿਰ ਹੈ ਜੀ।
ਜਾਂਦਾ? 4 ਕਿਲੋਮੀਟਰ ਕਿ 5 ਜੀ?
ਹਾਂਜੀ, 4 ਕਿਲੋਮੀਟਰ ਹੈ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
98721 ਜੀ 22918।
ਠੀਕ ਹੈ ਬਾਈ, ਜਿਹੜੀ ਇਹ ਬੈੜਦੇ ਨੇ ਆਪਣੇ ਘਰ ਦੀ ਹੈ?
ਇਹ ਆਪਣੇ ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 15 ਦਿਨ ਤਾਂ ਜੀ ਇਹਦੇ ਬਾਕੀ ਪਏ ਆ ਜੀ, ਬਾਕੀ 5-7 ਉੱਤੇ ਲੈ ਜੂ ਜੀ।
5-7 ਉੱਤੇ ਲੈ ਜਾਓ ਹਨਾ।
ਹਾਂਜੀ,
ਠੀਕ ਹੈ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਆ ਜੀ ਇਹਦਾ ਪਿਛਲੇ ਸਾਲ 28 ਲੀਟਰ ਦੁੱਧ ਚੋਇਆ ਜੀ ਆਪਾਂ।
28 ਲੀਟਰ ਦੁੱਧ ਬਾਈ ਨੇ ਦੱਸਿਆ।
ਹਾਂਜੀ,
ਢਿੱਲਾਂ ਦਿਖਾਈ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋਗੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚਾਹੀਆਂ। ਠੀਕ ਆ ਬਾਈ, ਓਕੇ ਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ। ਅੱਗੇ ਤੋਂ ਨਾੜਾਂ ਨੂੜਾਂ ਚੈੱਕ ਕਰੋ, ਕਿਆ ਬਾਤ ਆ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਵੱਡੀ ਨਾੜ ਦੇਖੋ ਬਾਈ ਦੁੱਧ ਵਾਲੀ, ਵਾਕਈ ਕਰਮ ਵਾਲੀ ਦੁੱਧ ਵਾਲੀ ਗਾਂ ਗੀ। ਥਣ ਦੇਖੋ ਬਾਈ, ਕੱਲਾ ਕੱਲਾ ਥਣ ਬਾਈ। ਚਵਾਈ ਚੁਈ ਕਿਵੇਂ ਸੀ?
ਚਵਾਈ ਬਹੁਤ ਸਾਫ ਹੈ ਜੀ ਵੀਰੇ।
ਠੰਡੀ ਆਉ ਵਧੀਆ?
ਹਾਂਜੀ ਵਧੀਆ ਠੰਡੀ ਹੈ ਜੀ।
ਖੋਲੀ ਬਾਈ, ਤੋਰੀ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲ ਆ, ਫੇਸ ਚੰਗਾ ਬਾਈ, ਤੇ ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਚੰਗਾ ਗਾ।
ਇੱਧਰ ਹੀ ਲੈ ਜੀ ਵੀਰੇ।
ਹਾਂ, ਇੱਧਰ ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਕਮਾਲ ਦਾ, ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲਓ। ਮੋੜ ਲਿਆ ਬਾਈ।
ਆ ਮੰਜੀ ਬਾ।
ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਮੁੱਲ ਵੀਰੇ ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊ ਮੁੱਲ।
ਜਾਇਜ਼ ਹੀ ਹੋਊਗਾ। ਠੀਕ ਆ।
ਹਾਂ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਚੀ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਲਾਇਓ ਜਿਹੜੇ ਹਿਸਾਬ ਨਾਲ ਦੁੱਧ ਦਾ ਰਿਕਾਰਡ ਆ, ਲੇਵਾ ਵੀ ਕਰਮ ਵਾਲੀ ਪੂਰਾ ਸਿਰੇ ਦਾ ਬਣਾਊਗੀ ਬਈ। ਮੁੱਲ ਜਾਇਜ਼ ਹੀ ਹੋਊਗਾ ਬੈੜ ਦੇ ਹਿਸਾਬ ਨਾਲ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਈ।